ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਜੇਲ੍ਹ ਰੋਡ ਨੇੜੇ ਜੇਲ੍ਹ ਦੇ ਸ਼ਿਵ ਸ਼ਕਤੀ ਮੰਦਿਰ ਤੋਂ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੁਹਾਡੇ ਨਾਲ। ਤੁਹਾਨੂੰ ਦੱਸ ਦਈਏ ਕਿ ਇਸ ਮੰਦਿਰ ਦੇ ਵਿੱਚ ਲੰਗਰ ਲਗਾਏ ਗਏ ਤੇ ਸਾਉਣ ਮਹੀਨੇ ਦੇ ਵਿੱਚ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਇਹ ਦਿਨ ਜਿਹੜਾ ਆ ਉਹ ਮਨਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਸ਼ਰਮਾ ਪਰਿਵਾਰ ਸ੍ਰੀ ਰਜਿੰਦਰ ਸ਼ਰਮਾ ਜੀ ਵੱਲੋਂ ਦੋ ਹਜ਼ਾਰ ਬਾਈ ਦੇ ਵਿੱਚ ਦਸ ਫੁੱਟ ਦੇ ਕਰੀਬ ਸੰਗਮਰਮਰ ਦੀ ਇਹ ਮੂਰਤੀ ਸ਼ੰਕਰ ਭਗਵਾਨ ਜੀ ਦੀ ਸਥਾਪਿਤ ਕੀਤੀ ਜਾਂਦੀ ਹੈ, ਜੋ ਕਿ ਬਹੁਤ ਹੀ ਖੂਬਸੂਰਤ ਮੂਰਤੀ ਹੈ ਜਿਹੜੀ ਕਿ ਸ਼ਿਵ ਸ਼ਕਤੀ ਮੰਦਿਰ ਦੇ ਵਿੱਚ ਸਥਾਪਿਤ ਕੀਤੀ ਗਈ। ਤੇ ਉਸ ਤੋਂ ਬਾਅਦ ਹਰ ਸਾਲ ਇਸ ਦਿਨ ਦੇ ਵਿੱਚ ਸ਼ਰਮਾ ਪਰਿਵਾਰ ਵੱਲੋਂ ਰਲ ਮਿਲ ਕੇ ਜਿਹੜਾ ਆ ਇੱਥੇ ਲੰਗਰ ਆਯੋਜਿਤ ਕੀਤੇ ਜਾਂਦੇ ਨੇ। ਤੇ ਅੱਜ ਫੇਰ ਬਹੁਤ ਹੀ ਸੁਭਾਗਿਆਸ਼ਾਲੀ ਦਿਨ ਰਿਹਾ, ਜਦੋਂ ਕਿ ਸ਼ਰਮਾ ਪਰਿਵਾਰ ਨੇ ਆਪਣੇ ਇਸ ਜਗ੍ਹਾ ਤੇ ਆ ਕੇ ਸ਼ੰਕਰ ਭਗਵਾਨ ਜੀ ਦੀ ਮੂਰਤੀ ਅੱਗੇ ਨਤਮਸਤਕ ਹੋਏ ਤੇ ਸਾਰੇ ਪਰਿਵਾਰ ਨੇ ਜਿਹੜਾ ਆ ਇੱਕ ਲੰਗਰ ਦਾ ਆਯੋਜਨ ਕੀਤਾ। ਤੁਹਾਨੂੰ ਦੱਸ ਦਈਏ ਕਿ ਇਹ ਮੂਰਤੀ ਰਜਿੰਦਰ ਸ਼ਰਮਾ ਜੀ ਵੱਲੋਂ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਇਹ ਲਗਾਈ ਗਈ ਸੀ ਤੇ ਇਹ ਮੂਰਤੀ ਸਪੈਸ਼ਲ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਬਣਵਾਈ ਗਈ ਸੀ ਉਹਨਾਂ ਵੱਲੋਂ, ਜਦੋਂ ਕਿ ਉਹਨਾਂ ਦੇ ਦਿਲ ਦੇ ਵਿੱਚ ਆਇਆ ਕਿ ਇਸ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਕਰਵਾਈ ਜਾਵੇ ਤਾਂ ਉਹਨਾਂ ਨੇ ਇਹ ਮੂਰਤੀ ਜਿਹੜੀ ਹੈ ਸ਼ੰਕਰ ਭਗਵਾਨ ਜੀ ਦੇ ਇਸ ਮੰਦਿਰ ਦੇ ਵਿੱਚ, ਜਿਸ ਦਾ ਨਾਮ ਸ਼ਿਵ ਸ਼ਕਤੀ ਮੰਦਿਰ ਹੈ, ਵਿੱਚ ਸਥਾਪਨਾ ਕਰਵਾਈ। ਤੇ ਤੁਹਾਨੂੰ ਦੱਸ ਦਈਏ ਕਿ ਇਹ ਮੂਰਤੀ ਤਕਰੀਬਨ ਜਿਹੜੀ ਹੈ ਦਸ ਫੁੱਟ ਉੱਚੀ ਜਿਹੜੀ ਹੈ ਇਹ ਮੂਰਤੀ ਲਗਾਈ ਗਈ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਬਹੁਤ ਹੀ ਖੂਬਸੂਰਤ ਤੇ ਭਵਯ ਮੂਰਤੀ ਜਿਹੜੀ ਹੈ ਉਹ ਲਗਾਈ ਗਈ ਹੈ ਤੇ ਸ਼ਰਮਾ ਪਰਿਵਾਰ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹਰ ਸਾਲ ਇੱਥੇ ਲੰਗਰ ਵੀ ਜਿਹੜੇ ਨੇ ਉਹ ਲਗਾਏ ਜਾਂਦੇ ਨੇ। ਤੁਹਾਨੂੰ ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਇਹ ਮੂਰਤੀ ਸਪੈਸ਼ਲ ਜੈਪੁਰ ਤੋਂ ਜਿਹੜੀ ਏ ਉਹ ਮੰਗਵਾਈ ਗਈ ਤੇ ਇਹ ਮੂਰਤੀ ਇੱਥੇ ਜਿਹੜੀ ਏ ਸਥਾਪਿਤ ਕੀਤੀ ਗਈ। ਤੇ ਇਸ ਮੌਕੇ ਤੇ ਤੁਹਾਨੂੰ ਦੱਸ ਦਈਏ ਕਿ ਹੈਲਥ ਕਾਰਪੋਰੇਸ਼ਨ ਤੋਂ ਸ੍ਰੀ ਰਮਨ ਬਹਿਲ ਜੀ ਵੀ ਪਹੁੰਚੇ ਤੇ ਉਹਨਾਂ ਨੇ ਵੀ ਇਸ ਲੰਗਰ ਦੇ ਵਿੱਚ ਆ ਕੇ ਸ਼ਿਰਕਤ ਕੀਤੀ ਤੇ ਨਾਲ ਸੇਵਾ ਭਾਵਨਾ ਦੇ ਨਾਲ ਲੰਗਰ ਵੀ ਵਰਤਾਇਆ। ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਰਮਨ ਬਹਿਲ ਜੀ ਤੋਂ ਇਲਾਵਾ ਹੋਰ ਵੀ ਇੱਥੇ ਬਹੁਤ ਸਾਰੀਆਂ ਮਹਾਨ ਹਸਤੀਆਂ ਪਹੁੰਚੀਆਂ ਤੇ ਉਹਨਾਂ ਨੇ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ 'ਚ।
ਦਿਨ ਮੂਰਤੀ ਸਥਾਪਨਾ ਕੀਤੀ ਗਈ ਸ਼ਿਵ ਜੀ ਦੀ, ਅਹ ਕਿੰਨੀ ਜਦੋਜਹਿਦ ਕਰਨੀ ਪਈ ਤੇ ਅੱਜ ਫੇਰ ਦੁਬਾਰਾ ਆਪਾਂ ਦਿਨ ਮਨਾ ਰਹੇ ਹਾਂ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਜੱਦੋ ਜਹਿਦ ਤੇ ਹੁੰਦੀ ਨਹੀਂ ਜਦੋਂ ਭੋਲੇ ਸ਼ੰਕਰ ਜੀ ਦਾ ਕੋਈ ਕੰਮ, ਉਹ ਆਪ ਆਪਣੇ ਕਾਰਜ ਜਿਹੜੇ ਨੇ ਉਹ ਸਿੱਧ ਕਰਾਉਂਦੇ ਨੇ। ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਆ ਕਿ ਸ਼੍ਰੀ ਰਜਿੰਦਰ ਸ਼ਰਮਾ ਜੀ ਔਰ ਉਹਨਾਂ ਦੇ ਬੇਟੇ ਧੀਰਜ ਜੀ, ਇਹ ਪਰਿਵਾਰ ਸਾਡੇ ਸ਼ਹਿਰ ਦੇ ਵਿੱਚ ਇੱਕ ਸਮਾਜ ਸੇਵੀ ਪਰਿਵਾਰ ਆ।
ਔਰ ਇਹ ਧਰਮ ਕਰਮ ਦੇ ਕੰਮ ਨਾਲ ਜੁੜਿਆ, ਲੋਕਾਂ ਦੀ ਸੇਵਾ ਵੱਲ ਹਮੇਸ਼ਾ ਇਹ ਪਰਿਵਾਰ ਤਤਪਰ ਰਹਿੰਦਾ ਔਰ ਇਹਨਾਂ ਨੇ ਇੱਕ ਆਪਣੀ ਐਨਜੀਓ ਵੀ ਬਣਾਈ ਹੈ, ਹੈਲਪਿੰਗ ਹੈਂਡ, ਉਹਦੇ ਰਾਹੀਂ ਵੀ ਇਹ ਲੋਕਾਂ ਦੀ ਸੇਵਾ ਕਰਦੇ। ਔਰ ਦੋ ਹਜ਼ਾਰ ਬਾਈ ਦੇ ਵਿੱਚ ਭੋਲੇ ਸ਼ੰਕਰ ਜੀ ਦੀ ਬੜਾ ਖੂਬਸੂਰਤ ਮੂਰਤੀ ਤੁਸੀਂ ਦੇਖ ਰਹੇ ਹੋ ਸਾਡੇ ਸਾਹਮਣੇ ਆ, ਇਹਦੀ ਸਥਾਪਨਾ ਹੋਈ ਸੀ ਜੀ। ਔਰ ਉਸ ਦਿਨ ਤੋਂ ਬਾਅਦ ਸ਼ਰਮਾ ਪਰਿਵਾਰ ਵੱਲੋਂ ਇੱਥੇ ਲੰਗਰ ਦੀ ਜਿਹੜੀ ਵਿਵਸਥਾ ਉਹ ਕੀਤੀ ਜਾਂਦੀ ਹੈ। ਸੋ ਅੱਜ ਦੋ ਹਜ਼ਾਰ ਪੱਚੀ ਹੋ ਗਈ, ਤਿੰਨ ਸਾਲ ਹੋ ਗਏ ਮੂਰਤੀ ਸਥਾਪਨਾ ਨੂੰ, ਔਰ ਹਰ ਸਾਲ ਉਸ ਪਰੰਪਰਾਵਾਂ ਨੂੰ ਅੱਗੇ ਰੱਖਿਆ ਔਰ ਅੱਜ ਅਟੂਟ ਲੰਗਰ ਜਿਹੜਾ ਇੱਥੇ ਲੱਗਾ, ਲੋਕ ਖਾ ਰਹੇ ਨੇ। ਔਰ ਮੈਂ ਸਮਝਦਾ ਵੀ ਸਾਡੀ ਭਾਰਤ ਦੀ ਸੰਸਕ੍ਰਿਤੀ ਦਾ ਇਹ ਲੰਗਰ ਛਕਾਉਣਾ ਇੱਕ ਅਟੂਟ ਹਿੱਸਾ ਹੈ।
ਜੀ।
ਔਰ ਤੁਸੀਂ ਦੇਖਿਆ ਕਿ ਸਾਡੇ ਜਿਹੜੇ ਬਜ਼ੁਰਗ ਸਨ, ਪੁਰਾਣੇ ਦੇਵਤਾਵਾਂ ਸਨ, ਗੁਰੂ ਹੋਏ ਨੇ, ਪੀਰ ਪੈਗੰਬਰ ਹੋਏ ਨੇ, ਉਹਨਾਂ ਨੇ ਹਮੇਸ਼ਾ ਹੀ ਕਿਹਾ ਕਿ ਆਪਣੀ ਰੋਟੀ ਦੇ ਨਾਲ ਨਾਲ ਜਿਹੜੀ ਬਾਕੀ ਸ੍ਰਿਸ਼ਟੀ ਦੇ ਵਿੱਚ ਚੀਜ਼ਾਂ ਨੇ ਉਹਨਾਂ ਦੀ ਵੀ ਭੁੱਖ ਦਾ ਖਿਆਲ ਰੱਖੋ। ਔਰ ਤਦੇ ਹੀ ਤੁਸੀਂ ਦੇਖੋ ਅਸੀਂ ਪੰਛੀਆਂ ਨੂੰ ਵੀ ਦਾਣਾ ਪਾਉਂਦੇ ਹਾਂ। ਸੋ ਲੋਕਾਂ ਨੂੰ ਵੀ ਰੋਟੀ ਖਵਾਉਣੀ, ਲੰਗਰ ਛਕਾਉਣਾ ਉਸ ਪੁਰਾਣੀ ਸੰਸਕ੍ਰਿਤੀ ਦਾ ਇੱਕ ਹਿੱਸਾ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਇਹ ਰਜਿੰਦਰ ਸ਼ਰਮਾ ਜੀ ਦਾ ਪਰਿਵਾਰ ਭਾਰਤ ਦੀਆਂ ਉਸ ਪੁਰਾਣੀ ਸੰਸਕ੍ਰਿਤੀਆਂ ਨੂੰ ਅੱਗੇ ਲੈ ਕੇ ਚੱਲ ਰਿਹਾ। ਅੱਜ ਇੱਥੇ ਅਟੂਟ ਲੰਗਰ ਵਰਤਾਇਆ ਜਾ ਰਿਹਾ। ਅਸੀਂ ਵੀ ਅੱਜ ਉਸ ਲੰਗਰ ਦੇ ਵਿੱਚ ਸ਼ਿਰਕਤ ਕਰਕੇ ਲੰਗਰ ਛਕਿਆ। ਸੋ ਪਰਮੇਸ਼ਵਰ ਕਿਰਪਾ ਕਰੇ, ਸਾਵਣ ਦੇ ਦਿਨ ਨੇ, ਭੋਲੇ ਸ਼ੰਕਰ ਦੇ ਇਹ ਦਿਨ ਨੇ। ਸੋ ਅਸੀਂ ਆਓ ਮਿਲ ਕੇ ਉਹ ਸ਼ੰਕਰ ਭਗਵਾਨ ਦੀ ਜਿੱਥੇ ਆਰਾਧਨਾ ਕਰਨੀ ਆ, ਉਹਨਾਂ ਤੋਂ ਆਸ਼ੀਰਵਾਦ ਮੰਗਣਾ, ਉਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਵਧੀਆ ਬਣਾਈਏ ਔਰ ਸਦਭਾਵਨਾ, ਪਿਆਰ, ਆਪਸੀ ਭਾਈਚਾਰਾ, ਇੱਕ ਦੂਸਰੇ ਲਈ ਤਿਆਗ, ਤਪੱਸਿਆ, ਇੱਕ ਦੂਸਰੇ ਨੂੰ ਸਹਿਣ ਕਰਨ ਦੀ ਸ਼ਕਤੀ, ਇਹ ਸਾਰੀਆਂ ਚੀਜ਼ਾਂ ਅੱਜ ਅਸੀਂ ਮੰਗਦੇ ਹਾਂ। ਸੋ ਪਰਮੇਸ਼ਵਰ ਕਰੇ ਸਰਬੱਤ ਦਾ ਭਲਾ ਹੋਵੇ, ਭੋਲੇ ਸ਼ੰਕਰ ਦਾ ਆਸ਼ੀਰਵਾਦ ਤੇ ਕਿਰਪਾ ਸਦੈਵ ਸਾਰਿਆਂ ਤੇ ਬਣੀ ਰਵੇ। ਇਹੋ ਹੀ ਆਸਰਾ ਕਾਮਨਾ ਕਰਦੇ ਹੋਏ ਮੈਂ ਸਮਝਦਾ ਵੀ ਇੱਕ ਵਾਰੀ ਫੇਰ ਸ਼ਰਮਾ ਪਰਿਵਾਰ ਨੂੰ ਸ਼ੁਭ ਕਾਮਨਾਵਾਂ ਔਰ ਇਸੇ ਤਰੀਕੇ ਦੇ ਨਾਲ ਪਰਮੇਸ਼ਵਰ ਭੋਲੇ ਸ਼ੰਕਰ ਜੀ ਇਹਨਾਂ ਨੂੰ ਸ਼ਕਤੀ ਪ੍ਰਦਾਨ ਕਰਦੇ ਰਹਿਣ ਔਰ ਇਹ ਇਸ ਤਰੀਕੇ ਦੇ ਕੰਮ ਜਿਹੜੇ ਨੇ ਅੱਗੇ ਕਰਦੇ ਰਹਿਣ।
ਮੈਂ ਤੁਹਾਨੂੰ ਸਾਰਿਆਂ ਨੂੰ ਸਾਵਣ ਮਹੀਨੇ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ। ਅੱਜ ਦੇ ਦਿਨ ਮੇਰੇ ਫਾਦਰ ਸਾਹਿਬ ਸ਼੍ਰੀ ਰਜਿੰਦਰ ਕ੍ਰਿਸ਼ਨ ਸ਼ਰਮਾ, ਜਿਹੜੇ ਸੈਸ਼ਨ ਜੱਜ ਰਿਟਾਇਰਡ ਹੋਏ ਡਿਸਟ੍ਰਿਕਟ ਕੋਰਟ ਗੁਰਦਾਸਪੁਰ ਤੋਂ, ਉਹਨਾਂ ਨੇ ਮਹਾਦੇਵ ਜੀ ਦੀ ਪ੍ਰਤਿਮਾ ਸਥਾਪਿਤ ਕੀਤੀ ਸੀ, ਜੋ ਕਿ ਜੈਪੁਰ ਤੋਂ ਮੰਗਵਾਈ ਗਈ ਸੀ। ਇਹ ਦਸ ਫੁੱਟ ਉੱਚੀ ਸੰਗ ਸੰਗਮਰਮਰ ਦੀ ਬਣੀ ਪ੍ਰਤਿਮਾ ਹੈ, ਜਿਹੜੀ ਭਗਵਾਨ ਭੋਲੇਨਾਥ ਦੀ ਹੈ। ਤੇ ਅੱਜ ਦਿਨ ਹਰ ਖੁਸ਼ੀ 'ਚ ਹਰ ਸਾਲ ਬੜਾ ਧੂਮਧਾਮ ਨਾਲ ਅਟੂਟ ਲੰਗਰ ਵਰਤਾਇਆ ਜਾਂਦਾ ਹੈ। ਵੈਸੇ ਹੀ ਸ਼ਰਾਵਣ ਮਾਸ ਦੀ ਬਹੁਤ ਜ਼ਿਆਦਾ ਮਹਿਮਾ ਹੈ। ਇਸ ਦਿਨ ਪਾਠ ਕਈ ਗੁਣਾ ਜ਼ਿਆਦਾ ਫਲ ਦਿੰਦਾ ਹੈ। ਮੈਂ ਤੁਹਾਡੇ ਚੈਨਲ ਰਾਹੀਂ ਮਹਾਦੇਵ ਜੀ, ਦੇਵਾ ਤੇ ਦੇਵ ਮਹਾਦੇਵ ਜੀ ਨੂੰ ਪ੍ਰਾਰਥਨਾ ਕਰਦਾ ਹਾਂ ਕਿ ਸਾਡੇ ਗੁਰਦਾਸਪੁਰ, ਪੰਜਾਬ, ਸਾਡੇ ਇੰਡੀਆ 'ਚ ਹਮੇਸ਼ਾ ਅੱਛੀ ਨਜ਼ਰ, ਖੁਸ਼ੀ ਭਰੀ ਨਜ਼ਰ ਰੱਖਣ, ਕਿ ਕੋਈ ਵੀ ਦੁੱਖ ਤਕਲੀਫ ਸਾਡੇ ਭਾਰਤ ਦੇਸ਼ 'ਚ ਕਦੀ ਨਾ ਆਏ। ਸਾਡਾ ਦੇਸ਼ ਹਮੇਸ਼ਾ, ਸਾਡਾ ਗੁਰਦਾਸਪੁਰ ਹਮੇਸ਼ਾ ਖੁਸ਼ਹਾਲ।
Thank you.
ਭਗਵਾਨ ਸ਼ਿਵ ਜੀ ਦੀ ਜਿਹੜੀ ਮੂਰਤੀ ਹੈ, ਇਹ ਦੋ ਹਜ਼ਾਰ ਬਾਈ ਚ ਸ਼ਰਮਾ ਪਰਿਵਾਰ ਨੇ ਜਿਹੜੀ ਇਹ ਇੱਥੇ ਸਥਾਪਿਤ ਕੀਤੀ ਸੀ। ਉਦੋਂ ਤੋਂ ਹੀ ਅੱਜ ਦੇ ਦਿਨ ਜਿਹੜਾ ਇਹ ਮਤਲਬ ਐਡਵੋਕੇਟ ਧੀਰਜ ਸ਼ਰਮਾ ਜੀ, ਸ਼ਰਮਾ ਪਰਿਵਾਰ ਜਿਹੜਾ ਹੈ, ਇਹ ਇੱਥੇ ਅੱਜ ਦੇ ਦਿਨ ਲੰਗਰ ਲਾਉਂਦੇ ਆ। ਬਹੁਤ ਵਧੀਆ ਜਿਹੜੀ ਇਹ ਪ੍ਰਥਾ ਹੈ, ਇਹ ਗਾਂਹ ਤੋਂ ਵੀ ਕਹਿੰਦੇ ਆ ਵੀ ਜਾਰੀ ਰਹੇਗੀ, ਰਹਿਣੀ ਵੀ ਚਾਹੀਦੀ ਹੈ। ਚੰਗੀ ਗੱਲ ਹੈ, ਧਾਰਮਿਕ ਅ, ਸੰਸਥਾ ਜਿਹੜੀ ਹੈ, ਇਹਨਾਂ ਦੇ ਨਾਲ ਜੁੜੇ ਨੇ ਤੇ ਇਹਨਾਂ ਦੀ ਆਸਥਾ ਬਣੀ ਹੈ ਤੇ ਮਹਾਰਾਜ ਇਹਨਾਂ ਨੂੰ ਦਿਨ ਦੁਨੀ ਰਾਤ ਚੌਗੁਣੀ ਤਰੱਕੀ ਬਖਸ਼ੇ।